ਆਪਣਾ ਬੰਦਾ ਗਲਤੀ ਕਰੇ, ਤੁਸੀਂ ਮਾਫੀ ਦੇ ਢੇਰ ਲਾ ਦਿੰਦੇ। ਸਾਰੇ ਰੌਲਾ ਪਾਉਂਦੇ, ਮਾਫ ਕਰ ਦਿਓ ਜੀ, ਮਾਫ ਕਰ ਦਿਓ, ਗਲਤੀ ਹੋ ਗਈ, ਕੋਈ ਗੱਲ ਨਹੀਂ, ਫਿਰ ਕੀ ਹੋਇਆ, ਅਗਲੇ ਨੇ ਪਛਤਾਵਾ ਕਰ ਲਿਆ, ਅਗਲੇ ਨੂੰ ਮਾਫ ਕਰ ਦਿਓ। ਜਦੋਂ ਦੂਜਾ ਬੰਦਾ ਉਸ ਗੱਲ ਤੇ ਟਿੱਪਣੀ ਕਰਦਾ, ਜਦ ਕਿ ਉਹਦੀ ਟਿੱਪਣੀ ਬਿਲਕੁਲ ਰਾਈਟ ਆ, ਔਨ the point ਉਹਨਾਂ ਨੇ ਗੱਲ ਕੀਤੀ, ਫਿਰ ਤੁਸੀਂ ਉਸ ਬੰਦੇ ਦੇ ਉੱਤੇ ਕਿਉਂ ਚੜ੍ਹਦੇ ਪਏ ਆ ਹੁਣ ਸਾਰੇ ਜਣੇ? ਤੁਸੀਂ ਕਹਿੰਦੇ ਕੁੱਤਾ Pulpit ਦੇ ਉੱਤੇ ਲਿਆਂਦਾ। ਇੱਕ ਆ ਭਰਾ ਆ, ਬਲੈਸ ਇਨਸਾਨ ਆ, ਲਾਲ ਜਿਹੇ ਬੁੱਲ ਕਰਕੇ ਵੀਡੀਓ ਉਹਨਾਂ ਦਾ ਆ, ਦੇਖੋ ਉਹਦੀ ਵੀਡੀਓ ਸੁਣੋ।
ਬੜਾ ਦੁੱਖ ਲੱਗਾ ਇਸ ਵੀਡੀਓ ਨੂੰ ਵੇਖ ਕੇ। ਪਾਸਟਰ ਸੁਖਪਾਲ ਰਾਣਾ ਜੀ Pulpit ਉੱਤੇ ਪ੍ਰਚਾਰ ਕਰਦੇ ਪਏ ਨੇ।
ਜੇ ਕੁੱਤਾ Pulpit ਤੇ ਲਿਆਉਣਾ ਗਲਤ ਆ, ਤੇ ਫਿਰ ਤਾਂ ਬਹੁਤ ਸਾਰੀਆਂ ਮਿਨਿਸਟਰੀਆਂ ਨੇ ਇਹ ਗਲਤੀ ਕੀਤੀ ਹੈ। ਕੀ ਨਾਮ ਹੈ ਉਹਦਾ, ਸੈਮ ਕਵਾਤਰਾ। ਉਹ ਯਾਰ ਤੁਸੀਂ ਕੀ ਕਰੀ ਜਾਂਦੇ ਆ? ਤੁਹਾਨੂੰ ਵਚਨ ਦੀ ਨੌਲੇਜ ਹੈ ਨਹੀਂ, ਤੁਹਾਨੂੰ ਵਚਨ ਦਾ ਕੋਈ ਗਿਆਨ ਹੈ ਨਹੀਂ, ਨਾ ਤੁਸੀਂ ਸੇਵਕ ਆ, ਨਾ ਤੁਸੀਂ ਮਿਨਿਸਟਰੀਆਂ ਕਰਦੇ ਆ, ਤੁਸੀਂ ਦੂਜਿਆਂ ਤੇ ਉਂਗਲਾਂ ਚੱਕੀ ਜਾਂਦੇ ਆ, ਕਿੰਤੂ ਪਰੰਤੂ ਕਰੀ ਜਾਂਦੇ। ਤੁਹਾਡੀਆਂ ਵੀ ਪਰਸਨਲ ਲਾਈਫਸ ਹੈਗੀਆਂ ਹੀ ਆ, ਤੁਸੀਂ ਕਿਹੜਾ ਪਰਮੇਸ਼ਰ ਦੇ ਨਾਲ ਬਹੁਤ ਖਰੇ ਆ ਯਾਰ? ਤੁਸੀਂ ਹਲੇ ਯਾਰ ਮੈਂ ਕਹਿੰਦਾ ਇੰਨੇ ਜੋਗੇ ਹੈ ਨਹੀਂ ਵੀ ਤੁਸੀਂ ਕਿਸੇ ਵੀ ਸੇਵਕ ਦੇ ਉੱਤੇ ਉਂਗਲੀ ਚੱਕੋ। ਜੇ ਤੁਸੀਂ ਗੱਲ ਕਰਦੇ ਨਾ according to word of God, ਤੇ ਤੁਹਾਡੀਆਂ ਜ਼ਿੰਦਗੀਆਂ ਵੀ ਬਾਈਬਲ ਦੇ ਮੁਤਾਬਿਕ ਸਿੱਧੀਆਂ ਨਹੀਂ ਹੈਗੀਆਂ। ਸੈਮ ਕਵਾਤਰਾ ਜਿਹੜਾ ਭਰਾ ਆ, ਉਹਨਾਂ ਦੀ ਵਾਈਫ ਦੇ ਅਕਾਊਂਟ ਚੈੱਕ ਕਰੋ ਤਾਂ ਕਿੰਨੇ ਪੰਜਾਬੀ ਗਾਣੇ ਲਾ ਲਾ ਕੇ ਉਹਨਾਂ ਨੇ ਵੀਡੀਓ ਪਾਈਆਂ। लोग तोल देते हैं चंद बातों पर किरदार, बात जब अपनी ज़ात की हो तो उनको तराजू नहीं मिलता। ਜਦੋਂ ਕੋਈ ਆਪਣਾ ਬੰਦਾ ਗਲਤੀ ਕਰੇ ਤੇ ਲੋਕੀ ਮਾਫੀ ਦੇ ਢੰਡੋਰੇ ਪਿੱਟਦੇ ਆ, ਪਰ ਜੇ ਉਹੀ ਗਲਤੀ ਕਿਸੇ ਦੂਜੇ ਤੋਂ ਹੋ ਜਾਵੇ ਤੇ ਉਹਦੀ ਕੰਡੀ ਫੜ ਲੈਂਦੇ ਆ। ਰੱਬ ਦੇ ਪਿਆਰਿਓ, ਮੈਂ ਜਿੰਨਾ ਆਪਣੇ ਆਪ ਨੂੰ ਸਮਝਾਉਂਦਾ ਵੀ ਮੈਂ ਹੁਣ ਬੋਲਣਾ ਨਹੀਂ, ਕਿਉਂਕਿ ਸਾਡੇ ਬੜੇ ਪਿਆਰੇ ਭਰਾ ਆ ਜਿਹੜੇ ਆਦਰਯੋਗ ਸਤਿਕਾਰਯੋਗ, ਮੈਨੂੰ ਕਹਿੰਦੇ ਕਿ ਪਾਸਟਰ ਨੂੰ ਤੁਸੀਂ ਨਾ ਬੋਲਿਆ ਕਰੋ। ਤੇ ਫਿਰ ਮੈਂ ਸੋਚਦਾ ਯਾਰ ਛੱਡੋ, ਆਪਾਂ ਕੀ ਲੈਣਾ ਦੇਣਾ। ਪਰ ਫੇਰ ਕੋਈ ਨਾ ਕੋਈ ਇੱਦਾਂ ਦੀ ਭਸੂੜੀ ਸਾਹਮਣੇ ਆ ਜਾਂਦੀ ਆ, ਫੇਰ ਮਤਲਬ ਦਿਲ ਕਰਦਾ ਕਿ ਆਪਣੇ ਚੰਦ ਸ਼ਬਦ ਲੋਕਾਂ ਸਾਹਮਣੇ ਰੱਖੀਏ। ਤੁਹਾਨੂੰ ਪਤਾ ਆ ਪਿਛਲੇ ਦਿਨਾਂ ਤੋਂ ਕੁਛ ਚੀਜ਼ਾਂ ਜਿਹੜੀਆਂ ਉਹ ਬੜੀਆਂ ਵਿਵਾਦਾਂ 'ਚ ਚੱਲਦੀਆਂ। ਪ੍ਰਧਾਨ ਜਤਿੰਦਰ ਗੌਰਵ ਦੀ ਵੀਡੀਓ ਨੂੰ ਲੈ ਕੇ ਬੜੇ ਵਿਵਾਦ ਹੋਏ ਤੇ ਉਸ ਤੋਂ ਬਾਅਦ ਹੁਣ ਇੱਕ ਨਵਾਂ ਵਿਵਾਦ ਛਿੜਿਆ ਹੋਇਆ ਹੈ ਪਾਸਟਰ ਸੁਖਪਾਲ ਰਾਣਾ ਜੀ ਔਰ apostelankurnarula ਜੀ ਦਾ। ਦੇਖੋ, ਪਹਿਲੀ ਗੱਲ ਤੁਸੀਂ ਸਾਰੇ ਜਾਣਦੇ ਹੋ, ਚੰਗੀ ਤਰ੍ਹਾਂ ਦੇ ਨਾਲ ਮੈਨੂੰ ਜਾਣਦੇ ਹੋ, ਮੈਂ ਸੁਖਪਾਲ ਰਾਣਾ ਮਿਨਿਸਟਰੀ ਹਾਂ, ਨਾ ਤਾਂ ਮੈਂ ਉਹਨਾਂ ਦਾ ਫੋਲੋਵਰ ਹਾਂ, ਨਾ ਮੈਂ ਉਹਨਾਂ ਨੂੰ ਸੁਣਦਾ ਹਾਂ, ਨਾ ਮੈਂ ਉਹਨਾਂ ਨੂੰ ਕਦੀ ਮਿਲਿਆ, ਨਾ ਮੈਂ ਉਹਨਾਂ ਦੀ ਕਦੀ ਚਰਚ ਦੇ ਵਿੱਚ ਗਿਆ। ਪਰ ਮੈਨੂੰ ਇੰਨਾ ਪਤਾ ਕਿ ਉਹ ਵੀ ਪਰਮੇਸ਼ਵਰ ਦੇ ਇੱਕ ਖਾਦਮ ਆ, ਪਰ ਪਰਮੇਸ਼ਵਰ ਦੀ ਸੇਵਕਾਈ ਕਰਦੇ ਪਏ ਆ ਔਰ ਪਰਮੇਸ਼ਵਰ ਨੇ ਉਹਨਾਂ ਨੂੰ ਆਪਣੇ ਕੰਮ ਕਰਨ ਦੇ ਲਈ ਚੁਣਿਆ। ਔਰ ਜਦੋਂ ਉਹਨਾਂ ਨੇ ਕੋਈ ਇੱਕ ਵੀਡੀਓ ਪਾਈ ਜਤਿੰਦਰ ਗੌਰਵ ਜੀ ਦੇ ਉੱਤੇ, ਮੈਂ ਉਹਨਾਂ ਦੀ ਸਾਰੀ ਵੀਡੀਓ ਸੁਣੀ।
ਉਹਨਾਂ ਨੇ ਜੋ ਗੱਲਾਂ ਕੀਤੀਆਂ ਬੜੇ ਠਹਿਰਾਵ 'ਚ ਤੇ ਬੜੇ ਸਹਿਣਸ਼ੀਲਤਾ ਦੇ ਨਾਲ ਤੇ ਬੜੇ ਸ਼ੀਲ ਸੁਭਾਅ ਦੇ ਨਾਲ ਕੀਤੀਆਂ। ਪਰ ਉਸ ਤੋਂ ਬਾਅਦ ਜਿਹੜੀਆਂ ਪਾਸਟਰਸ ਨੇ, ਹੋਰ ਜਿਹੜੇ ਪਾਸਟਰ ਹੈ ਵੀ ਨੀਗੇ, ਉਹਨਾਂ ਨੇ ਜਿਹੜੀਆਂ ਵੀਡੀਓ ਉਹਨਾਂ ਦੇ ਖਿਲਾਫ ਪਾਈਆਂ ਨਾ, ਉਹ ਵੀਡੀਓਜ਼ ਨੇ ਮੈਨੂੰ ਬਹੁਤ ਹਰਟ ਕੀਤਾ। ਯਾਰ ਤੁਸੀਂ ਕੀ ਕਰਦੇ ਆ? ਆਪਣਾ ਬੰਦਾ ਗਲਤੀ ਕਰੇ ਤੁਸੀਂ ਮਾਫੀ ਦੇ ਢੇਰ ਲਾ ਦਿੰਦੇ, ਸਾਰੇ ਰੌਲਾ ਪਾਉਂਦੇ, ਮਾਫ ਕਰ ਦਿਓ ਜੀ, ਮਾਫ ਕਰ ਦਿਓ, ਗਲਤੀ ਹੋ ਗਈ, ਕੋਈ ਗੱਲ ਨਹੀਂ, ਫਿਰ ਕੀ ਹੋਇਆ, ਅਗਲੇ ਨੇ ਪਛਤਾਵਾ ਕਰ ਲਿਆ, ਅਗਲੇ ਨੂੰ ਮਾਫ ਕਰ ਦਿਓ। ਜਦੋਂ ਦੂਜਾ ਬੰਦਾ ਉਸ ਗੱਲ 'ਤੇ ਟਿੱਪਣੀ ਕਰਦਾ, ਜਦ ਕਿ ਉਹਦੀ ਟਿੱਪਣੀ ਬਿਲਕੁਲ ਰਾਈਟ ਆ, ਔਨ the point ਉਹਨਾਂ ਨੇ ਗੱਲ ਕੀਤੀ, ਫਿਰ ਤੁਸੀਂ ਉਸ ਬੰਦੇ ਦੇ ਉੱਤੇ ਕਿਉਂ ਚੜ੍ਹਦੇ ਪਏ ਆ ਹੁਣ ਸਾਰੇ ਜਣੇ? ਭਾਈ ਸਾਹਿਬ, ਤੁਸੀਂ ਯਾਰ ਉਹਨਾਂ ਦੀਆਂ ਪਰਸਨਲ ਚੀਜ਼ਾਂ ਨੂੰ ਸੋਸ਼ਲ ਮੀਡੀਆ 'ਤੇ ਲਿਆਉਣ ਡਏ। ਤੁਸੀਂ ਕਹਿੰਦੇ ਕੁੱਤਾ Pulpit ਦੇ ਉੱਤੇ ਲਿਆਂਦਾ, ਇੱਕ ਆ ਭਰਾ ਆ, ਬਲੈਸ ਇਨਸਾਨ ਆ, ਲਾਲ ਜਿਹੇ ਬੁੱਲ ਕਰਕੇ ਵੀਡੀਓ ਬਣਾਉਂਦਾ ਉਹ। ਆ ਦੇਖੋ ਉਹਦੀ ਵੀਡੀਓ ਸੁਣੋ ਜਰਾ।
ਦੂਜੇ ਪਾਸੇ ਉਹਨਾਂ ਦਾ ਮੁੰਡਾ Pulpit ਉੱਤੇ ਕੁੱਤੇ ਨੂੰ ਲੈ ਕੇ, ਡੌਗ ਨੂੰ ਲੈ ਕੇ ਬੈਠਾ ਹੋਇਆ ਏ।
ਸੁਣੀ ਤੁਸੀਂ ਵੀਡੀਓ? ਇਹ ਭਾਈ ਇਹ ਕਹਿੰਦਾ ਪਿਆ ਵੀ ਪੁਰਾਣੇ ਨਿਯਮ 'ਚ ਲਿਖਿਆ ਕਿ ਪਵਿੱਤਰ ਪਰਮੇਸ਼ਵਰ ਦੀ ਉਪਸਥਿਤੀ 'ਚ ਕੁੱਤਿਆਂ ਨੂੰ ਨਾ ਲੈ ਕੇ ਆਓ। ਅਪੋਸਟਲ ਸੁਖਪਾਲ ਰਾਣਾ ਜੀ ਦੀ ਕੋਈ ਵੀਡੀਓ ਵਾਇਰਲ ਹੋਈ ਜਿੱਥੇ ਉਹਨਾਂ ਦਾ ਮੁੰਡਾ ਆ ਜਿਹੜਾ ਉਹ ਕੁੱਤੇ ਨੂੰ ਲੈ ਕੇ ਬੈਠਾ। ਇੱਕ ਗੱਲ ਮੈਂ ਤੁਹਾਨੂੰ ਪੁੱਛਦਾ ਬੜੀ ਸਹਿਜ ਸੁਭਾਅ ਦੇ ਨਾਲ ਵੀ ਭਾਈ ਸਾਹਿਬ, ਕੁੱਤਾ Pulpit ਤੇ ਲਿਆਉਣਾ ਵੱਡਾ ਅਪਰਾਧ ਆ ਜਾਂ ਦੂਜੀਆਂ ਦੇਵਤਿਆਂ ਦੀਆਂ ਮੂਰਤੀਆਂ ਦੇ ਸਾਹਮਣੇ ਜਾ ਕੇ ਝੁਕਣਾ ਅਪਰਾਧ ਆ? ਦੱਸੋ, ਫੈਸਲਾ ਕਰੋ, ਨਿਆਂ ਕਰੋ ਤੁਸੀਂ। ਕਿਹੜੀ ਤੁਹਾਨੂੰ ਵੱਡੀ ਲੱਗਦੀ ਚੀਜ਼, ਕਿਹੜੀ ਗਲਤੀ ਜ਼ਿਆਦਾ ਵੱਡੀ ਆ? ਹਾਲਾਂਕਿ ਕੁੱਤਾ Pulpit ਤੇ ਲਿਆਉਣਾ, ਮੈਂ ਇਸ ਗੱਲ ਨੂੰ ਗਲਤੀ ਨਹੀਂ ਮੰਨਦਾ। ਜੇ ਕੋਈ ਕਹਿੰਦਾ ਇਹ ਗਲਤ ਆ ਤੇ ਉਹ ਸਪਸ਼ਟੀਕਰਨ ਦੇਵੇ ਵਰਡ ਆਫ ਗੋਡ ਦੇ ਵਿੱਚੋਂ, ਪਰਮੇਸ਼ਰ ਦੇ ਵਚਨ ਦੇ ਵਿੱਚੋਂ ਰੈਫਰੈਂਸ ਦੇ ਕੇ। ਜੇ ਕੁੱਤਾ Pulpit ਤੇ ਲਿਆਉਣਾ ਗਲਤ ਆ ਤੇ ਫਿਰ ਤਾਂ ਬਹੁਤ ਸਾਰੀਆਂ ਮਿਨਿਸਟਰੀਆਂ ਨੇ ਇਹ ਗਲਤੀ ਕੀਤੀ ਹੈ। ਜਦੋਂ ਕਿਤੇ ਵੀ ਕਰੂਸੇਡ ਹੁੰਦਾ, ਮੈਂ ਆਪਣੀਆਂ ਅੱਖਾਂ ਦੇ ਨਾਲ ਦੇਖਿਆ, ਠੀਕ ਆ, ਜਦੋਂ ਕਿਤੇ ਵੀ ਕਰੂਸੇਡ ਹੁੰਦਾ, ਜਦੋਂ ਸਿਕਿਉਰਿਟੀ ਆਉਂਦੀ ਆ, ਪੁਲਿਸ ਆਉਂਦੀ ਆ, ਫੋਰਸ ਆਉਂਦੀ ਆ, ਉਹਨਾਂ ਦੇ ਨਾਲ ਕੁੱਤੇ ਹੁੰਦੇ ਆ ਚੈਕਿੰਗ ਕਰਨ ਦੇ ਲਈ। ਜਿੱਥੇ ਪਾਸਟਰ ਜਾਂ ਪਾਸਟਰ ਦੀ ਵਾਈਫ ਬੈਠਦੇ ਆ, ਉੱਥੇ ਉਹ ਕੁੱਤੇ ਆ ਕੇ ਸੋਫੇ ਚੈੱਕ ਕਰਦੇ ਆ, Pulpit check ਕਰਦੇ ਆ, ਇੱਧਰ ਉੱਧਰ ਉਹ ਸਾਰੇ ਪੰਡਾਲ ਦੇ ਵਿੱਚ ਘੁੰਮਦੇ ਆ ਤੇ ਫਿਰ ਚੈਕਿੰਗ ਉਹਨਾਂ ਦੀ ਕੰਪਲੀਟ ਹੁੰਦੀ। ਜੇ ਕੁੱਤਾ ਲਿਆਉਣਾ ਗਲਤ ਆ, ਚਲੋ ਮੈਂ ਉਹਦਾ ਮੰਨਦਾ ਨਹੀਂ, ਪਰ ਤੁਹਾਡੀ ਗੱਲ ਤੋਂ ਮੈਂ ਮੰਨ ਲੈਂਦਾ। ਤੁਸੀਂ ਕਹਿੰਦੇ ਜੀ ਅਪੋਸਟਲ ਸੁਖਪਾਲ ਰਾਣਾ ਆ ਜਿਹੜਾ, ਉਹਨਾਂ ਦੇ ਬੇਟੇ ਨੇ ਕੁੱਤਾ Pulpit ਤੇ ਲਿਆ ਕੇ ਗਲਤੀ ਕੀਤੀ, ਤੇ ਫਿਰ ਜਿਹੜੇ ਵੀ ਕਰੂਸੇਡ ਦੇ ਵਿੱਚ ਸਿਕਿਉਰਿਟੀ ਕੁੱਤੇ ਲਿਆ ਕੇ Pulpit ਤੇ ਸੋਫੇ ਚੈੱਕ ਕਰਾਉਂਦੀ, ਤਾਂ ਫਿਰ ਉਹ ਵੀ ਗਲਤ ਹੈ, ਫਿਰ ਉਹ ਪਾਸਟਰ ਵੀ ਗਲਤ ਹੈ, ਉਹ ਮਿਨਿਸਟਰੀਆਂ ਵੀ ਗਲਤ ਹੈ।
ਜੇ ਤੁਸੀਂ ਕਹਿੰਦੇ ਨਹੀਂ ਜੀ ਉਹ ਗਲਤ ਨਹੀਂ ਹੈਗੇ, ਉਹ ਤਾਂ ਸਿਕਿਉਰਿਟੀ ਦੇ ਲਈ ਕਰਨਾ ਪੈਂਦਾ, ਤੇ ਫਿਰ ਤੁਸੀਂ ਅਪੋਸਟਲ ਸੁਖਪਾਲ ਰਾਣਾ ਨੂੰ ਵੀ ਇਸ ਚੀਜ਼ ਦੇ ਕਰਕੇ ਤੁਸੀਂ ਟਰੋਲ ਨਾ ਕਰੋ, ਉਹ ਵੀ ਗਲਤ ਨਹੀਂ ਹੈਗੇ। ਫਿਰ ਯਾਰ ਗੱਲ ਜਦੋਂ ਆਪਣੇ ਤੇ ਆਉਂਦੀ ਆ, ਫਿਰ ਤੁਸੀਂ ਕਹਿੰਦੇ ਆ ਕਿ ਪਰਮੇਸ਼ਵਰ ਦਇਆ ਕਰਨ ਵਾਲਾ ਪਰਮੇਸ਼ਵਰ ਆ, ਦਇਆ ਕਰਨੀ ਚਾਹੀਦੀ, ਸਾਨੂੰ ਪ੍ਰੇਮ ਕਰਨਾ ਚਾਹੀਦਾ। ਜਦੋਂ ਕੋਈ ਦੂਜੇ ਤੇ ਗੱਲ ਆਉਂਦੀ ਆ, ਫਿਰ ਤੁਸੀਂ ਉਹਦੀ ਘੰਡੀ ਫੜਦੇ ਆ। ਇਹ ਚੰਗੀ ਗੱਲ ਥੋੜ੍ਹੀ ਹੋ। ਮਾਫੀ ਵਾਲਾ ਹਿਰਦੇ ਫਿਰ ਸਾਰਿਆਂ ਲਈ ਰੱਖਿਆ ਕਰੋ। ਤੁਹਾਡਾ ਕੁੱਤਾ ਕੁੱਤਾ ਤੇ ਸਾਡਾ ਕੁੱਤਾ ਟੌਮੀ, ਇਹ ਗੱਲ ਗਲਤ ਹੈ ਜੀ। ਜਿੱਦਾਂ ਦਾ ਤੁਸੀਂ ਦੂਸਰੇ ਲਈ ਆ, ਫਿਰ ਉਦਾਂ ਦਾ ਹੀ ਆਪਣੇ ਲਈ ਤਾਂ ਰੱਖਿਆ ਕਰੋ। ਜਿੱਦਾਂ ਦੀ ਦਇਆ ਰੱਖਦੇ ਆ ਤੁਸੀਂ ਆਪਣੇ ਲੋਕਾਂ ਦੇ ਲਈ, ਫਿਰ ਦੂਜਿਆਂ ਲਈ ਵੀ ਉਦਾਂ ਦੀ ਦਇਆ ਰੱਖਿਆ ਕਰੋ। ਆ ਬਲੈਸ ਇਨਸਾਨ, ਪਤਾ ਨਹੀਂ ਇਹਨੂੰ ਵਚਨ ਦਾ ਕੋਈ ਗਿਆਨ ਹੈ ਨਹੀਂ, ਪੁਰਾਣੇ ਨਿਯਮ ਨੂੰ ਘੜੀਸੀ ਜਾਂਦਾ। ਯਾਰ ਜੇ ਤੁਸੀਂ ਪੁਰਾਣੇ ਨਿਯਮ ਦੇ ਹਿਸਾਬ ਨਾਲ ਚੱਲਦੇ ਆ, ਤੁਸੀਂ ਕਹਿੰਦੇ ਕਿ ਪੁਰਾਣੇ ਨਿਯਮ 'ਚ ਲਿਖਿਆ ਪਵਿੱਤਰ ਯਹੋਵਾ ਦੀ ਉਪਸਥਿਤੀ 'ਚ ਕੁੱਤਿਆਂ ਨੂੰ ਨਾ ਲੈ ਕੇ ਆਓ, ਫਿਰ ਪੁਰਾਣੇ ਨਿਯਮ ਦੇ ਅਨੁਸਾਰ ਤਾਂ ਜਤਿੰਦਰ ਗੌਰਵ ਨੂੰ ਪਥਰਾਓ ਕਰ ਦੇਣਾ ਚਾਹੀਦਾ। ਫਿਰ ਕਰੀਏ ਪਥਰਾਓ। ਪੁਰਾਣੇ ਨਿਯਮ ਤੋਂ ਸਾਨੂੰ ਆਜ਼ਾਦ ਕਰ ਦਿੱਤਾ ਖੁਦਾ ਨੇ ਯਾਰ। ਪੁਰਾਣੇ ਨਿਯਮ ਦੇ ਵਿੱਚ ਤਾਂ ਬਹੁਤ ਸਾਰੀਆਂ ਚੀਜ਼ਾਂ ਖਾਣੀਆਂ ਮਨਾ ਸੀ, ਤੇ ਫਿਰ ਪੁਰਾਣੇ ਨਿਯਮ ਨੂੰ ਜੇ ਲੈ ਕੇ ਅਸੀਂ ਉਹ ਵਿਵਸਥਾ ਨੂੰ, ਉਹਦੇ ਵਚਨਾਂ ਨੂੰ ਚੱਕ ਚੱਕ ਕੇ ਜੇ ਅਸੀਂ ਲੋਕਾਂ ਦੇ ਉੱਤੇ ਟਰੋਲ ਕਰਾਂਗੇ, ਉਹ ਤਾਂ ਗਲਤ ਗੱਲ ਆ। ਫਿਰ ਜਿਹੜੇ ਨਾਪ ਨਾਲ ਤੁਸੀਂ ਨਾਪਦੇ ਆ, ਫਿਰ ਉਸੇ ਨਾਪ ਨਾਲ ਪਰਮੇਸ਼ਰ ਤੁਹਾਨੂੰ ਵੀ ਨਾਪੂਗਾ। ਜੇ ਤੁਸੀਂ ਕਹਿੰਦੇ ਪੁਰਾਣੇ ਨਿਯਮ ਦੇ ਹਿਸਾਬ ਦੇ ਨਾਲ ਕੁੱਤੇ ਪਰਮੇਸ਼ਰ ਦੀ ਉਪਸਥਿਤੀ 'ਚ ਲਿਆਉਣੇ ਗਲਤ ਹੈ, ਚਲੋ ਠੀਕ ਹੈ, ਮੰਨ ਲੈਂਦੇ ਆ। ਫਿਰ ਪੁਰਾਣੇ ਨਿਯਮ ਦੇ ਅਨੁਸਾਰ ਦੂਜੇ ਦੇਵਤੇ ਦੀ ਮੂਰਤੀ ਦੇ ਅੱਗੇ ਜਾ ਕੇ ਝੁਕਣ ਦਾ ਪਰਿਣਾਮ ਕੀ ਆ? ਤੁਹਾਨੂੰ ਇਹ ਵੀ ਪਤਾ ਕਿ ਪਥਰਾਓ ਕਰ ਦਿੱਤਾ ਜਾਂਦਾ ਸੀ ਮੂਸਾ ਦੀ ਵਿਵਸਥਾ ਦੇ ਅਨੁਸਾਰ। ਜਦੋਂ ਅਕਾਨ ਵੰਸ਼ ਦੇ ਇੱਕ ਬੰਦੇ ਨੇ ਪਾਪ ਕੀਤਾ ਸੀ, ਬਾਈਬਲ 'ਚ ਲਿਖਿਆ ਯਹੋਸ਼ੂ ਦੇ ਟਾਈਮ ਉਹਨੂੰ ਪਥਰਾਓ ਕਰ ਦਿੱਤਾ ਗਿਆ। ਪਰਮੇਸ਼ਵਰ ਦੇ ਵੱਲੋਂ ਉਹ ਆਗਿਆ ਕੱਢੀ ਗਈ ਕਿ ਇਹਨੂੰ ਪਥਰਾਓ ਕਰਕੇ ਮਾਰੋ, ਔਰ ਜਦੋਂ ਉਹਨੂੰ ਮਾਰਿਆ ਗਿਆ ਉਸ ਤੋਂ ਬਾਅਦ ਪਰਮੇਸ਼ਵਰ ਉਹਨਾਂ ਦੇ ਨਾਲ ਇਹ ਨਗਰ ਨੂੰ ਲੜਨ ਨੂੰ ਗਿਆ। ਫਿਰ ਜੇ ਤੁਸੀਂ ਪੁਰਾਣੇ ਨਿਯਮ ਦੀ ਗੱਲ ਕਰਦੇ ਆ, ਫਿਰ ਤਾਂ ਜਤਿੰਦਰ ਗੌਰਵ ਨੂੰ ਪਥਰਾਓ ਕਰਨਾ ਪੈਣਾ ਸਾਰਿਆਂ ਨੂੰ ਘੇਰ ਕੇ। ਵੀ ਭਾਈ ਸਾਹਿਬ ਯਾਰ ਤੁਸੀਂ ਇਹ ਐਵੇਂ ਹੀ ਹਨਾ, ਇਹ ਡਰਾਮੇਬਾਜ਼ੀ ਨਾ ਫੈਲਾਓ ਇੰਟਰਨੈਟ ਦੇ ਉੱਤੇ। ਇੱਕ ਆ ਸਾਹਿਲ ਆ ਬੰਦਾ, ਕੋਈ ਆ ਡਾਕਟਰ ਜੀਸਸ ਟੀਵੀ ਵਾਲਾ, ਇੱਕ ਆ ਕੀ ਨਾਮ ਹੈ ਉਹਦਾ, ਸੈਮ ਕਵਾਤਰਾ। ਉਹ ਯਾਰ ਤੁਸੀਂ ਕੀ ਕਰੀ ਜਾਂਦੇ ਆ? ਤੁਹਾਨੂੰ ਵਚਨ ਦੀ ਨੌਲੇਜ ਹੈ ਨਹੀਂ, ਤੁਹਾਨੂੰ ਵਚਨ ਦਾ ਕੋਈ ਗਿਆਨ ਹੈ ਨਹੀਂ, ਨਾ ਤੁਸੀਂ ਸੇਵਕ ਆ, ਨਾ ਤੁਸੀਂ ਮਿਨਿਸਟਰੀਆਂ ਕਰਦੇ ਆ, ਤੁਸੀਂ ਦੂਜਿਆਂ ਤੇ ਉਂਗਲਾਂ ਚੱਕੀ ਜਾਂਦੇ ਆ, ਕਿੰਤੂ ਪਰੰਤੂ ਕਰੀ ਜਾਂਦੇ। ਤੁਹਾਡੀਆਂ ਵੀ ਪਰਸਨਲ ਲਾਈਫਸ ਹੈਗੀਆਂ ਹੀ ਆ, ਤੁਸੀਂ ਕਿਹੜਾ ਪਰਮੇਸ਼ਰ ਦੇ ਨਾਲ ਬਹੁਤ ਖਰੇ ਆ ਯਾਰ। ਤੁਸੀਂ ਹਲੇ ਯਾਰ ਮੈਂ ਕਹਿੰਦਾ ਇੰਨੇ ਜੋਗੇ ਹੈ ਨਹੀਂ ਵੀ ਤੁਸੀਂ ਕਿਸੇ ਵੀ ਸੇਵਕ ਦੇ ਉੱਤੇ ਉਂਗਲੀ ਚੱਕੋ। ਤੁਹਾਡਾ ਹਲੇ ਉਹ ਰੁਤਬਾ ਨਹੀਂ ਹੈਗਾ ਕਿ ਤੁਸੀਂ ਕਿਸੇ ਵੀ ਪਰਮੇਸ਼ਰ ਦੇ ਦਾਸ ਦੇ ਵਿਰੋਧ ਦੇ ਵਿੱਚ ਉੱਠ ਕੇ ਬੋਲੋ। ਪਰਮੇਸ਼ਰ ਨੇ ਤੁਹਾਨੂੰ ਉੱਚਿਆਂ ਕੀਤਾ, ਅਸੀਂ ਮੰਨਦੇ ਹਾਂ। ਪਰਮੇਸ਼ਰ ਤੁਹਾਨੂੰ ਕਿਸੇ ਵੀ ਤਰੀਕੇ ਨਾਲ ਨਾ, ਸੈਮ ਕਵਾਤਰਾ ਹੋਵੇ ਚਾਹੇ ਡਾਕਟਰ ਜੀਸਸ ਵਾਲਾ ਸਾਹਿਲ ਹੋਵੇ, ਤੁਹਾਨੂੰ ਪਰਮੇਸ਼ਰ ਨੇ ਉੱਚਿਆਂ ਕੀਤਾ। ਬਲੈਸਡ ਇਨਸਾਨ ਹੈ, ਇਹਨੇ ਵੀਡੀਓ ਪਾਈਆਂ, ਬੜੇ ਕੰਟੈਂਟ ਪਾਏ, ਵਧੀਆ ਪਾਏ, ਪ੍ਰਭੂ ਯੀਸ਼ੂ ਮਸੀਹ ਦੇ ਉੱਤੇ ਪਾਏ। ਪਰਮੇਸ਼ਰ ਨੇ ਤੁਹਾਡੇ ਫੋਲੋਅਰਸ ਵਧਾਏ, ਤੁਹਾਨੂੰ ਉੱਚਾ ਕੀਤਾ। ਪਰ ਹੁਣ ਜਿਹੜੀ ਮੂਰਖਮਤੀ ਤੁਸੀਂ ਕਰਦੇ ਪਏ ਆ, ਇਹਨੇ ਤੁਹਾਨੂੰ ਸਿੱਟਣਾ ਆ, ਕਿਉਂਕਿ ਬਾਈਬਲ 'ਚ ਲਿਖਿਆ ਨਾਸ਼ ਹੋਣ ਤੋਂ ਪਹਿਲਾਂ ਘਮੰਡ ਆਉਂਦਾ, ਤੇ ਤੁਹਾਡੇ ਅੰਦਰ ਜਿਹੜਾ ਘਮੰਡ ਹੈ ਨਾ, ਭਰੇ ਭਰ ਕੇ ਬੋਲਦਾ ਪਿਆ, ਇਹ ਘਮੰਡ ਦੀ ਨਿਸ਼ਾਨੀ ਆ। ਇੱਕ ਪਰਮੇਸ਼ਵਰ ਦੇ ਦਾਸ ਦੇ ਵਿਰੋਧ ਦੇ ਵਿੱਚ ਖੜੇ ਹੋ ਜਾਣਾ, ਇਹ ਘਮੰਡ ਦੀ ਨਿਸ਼ਾਨੀ ਆ। ਐ ਨਾ ਕਰੋ, ਇਹ ਚੰਗੀ ਗੱਲ ਨਹੀਂ ਹੈਗੀ। ਜੇ ਤੁਸੀਂ ਗੱਲ ਕਰਦੇ ਹੋ ਨਾ according to word of God, ਤੇ ਤੁਹਾਡੀਆਂ ਜ਼ਿੰਦਗੀਆਂ ਵੀ ਬਾਈਬਲ ਦੇ ਮੁਤਾਬਿਕ ਸਿੱਧੀਆਂ ਨਹੀਂ ਹੈਗੀਆਂ। ਸੈਮ ਕਵਾਤਰਾ ਜਿਹੜਾ ਭਰਾ ਹੈ, ਉਹਨਾਂ ਦੀ ਵਾਈਫ ਦੇ ਅਕਾਊਂਟ ਚੈੱਕ ਕਰੋ ਤਾਂ ਕਿੰਨੇ ਪੰਜਾਬੀ ਗਾਣੇ ਲਾ ਲਾ ਕੇ ਉਹਨਾਂ ਨੇ ਵੀਡੀਓ ਪਾਈਆਂ।